ਬਾਈ ਹੁਰੀ ਜਾਂ ਚਾਚੇ ਤਾਏ ਆਪਣੇ ਪੈਗ ਪੁਗ ਲਾਉਂਦੇ ਆ, ਉਹ ਜਨਾਨੀਆਂ ਸੋਚਦੀਆਂ ਵੀ ਇਹਨਾਂ ਨੂੰ ਮਿਲਦਾ ਕੀ ਯਾਰ, ਹਨਾ, ਵੀ ਪੈਗ ਲਾ ਕੇ ਇਹ ਹੈ ਕੀ, ਕਿਉਂ ਛੱਡਦੇ ਕਿਉਂ ਨਹੀਂ, ਇੰਨੀ ਇਹਨਾਂ ਨਾਲ ਕੁੱਤੇ ਖਾਣੀ ਹੁੰਦੀ ਹੈ, ਫਿਰ ਵੀ ਛੱਡਦੇ ਨਹੀਂ। ਹੁਣ ਇੱਕ ਦਿਨ ਉਹ ਪੁੱਛਦੀ ਵੀ ਕਿਉਂ ਨਹੀਂ ਛੱਡਦੇ, ਵੀ ਮੈਨੂੰ ਵੀ ਅੱਜ ਪਿਆ ਵੀ ਮੈਂ ਵੀ ਅੱਜ ਪੀ ਕੇ ਵੇਖਣੀ ਵੀ ਤੁਹਾਡਾ ਇਹ ਚੱਕਰ ਕੀ ਹੈ, ਵੀ ਜੀ ਇੰਨੀ ਤੁਹਾਡਾ ਵੀ ਇੰਨਾ ਕੁਝ ਕਰਦੇ ਆ ਵੀ ਤੁਹਾਨੂੰ ਬਥੇਰਾ ਬੁਰਾ ਭਲਾ ਕਹਿੰਦੇ, ਤੁਸੀਂ ਛੱਡਦੇ ਕਿਉਂ ਨਹੀਂ, ਇਹ 'ਚ ਹੈ ਕੀ? ਉਹ ਪਤਾ ਕਹਿੰਦੀ ਰੋਕਣ ਜਨਾਨੀਆਂ ਬੰਦੇ ਨਹੀਂ ਰੁਕਦੇ, ਕਹਿੰਦੀ ਕੌੜੀ ਹੁੰਦੀ ਤਾਂ ਵੀ ਬੜੇ ਚਾਅ ਨਾਲ ਚੁੱਕਦੇ। ਰੋਕਣ ਜਨਾਨੀਆਂ ਬੰਦੇ ਨਹੀਂ ਰੁਕਦੇ, ਕੌੜੀ ਹੁੰਦੀ ਤਾਂ ਵੀ ਬੜੇ ਚਾਅ ਨਾਲ ਚੁੱਕਦੇ। ਕਹਿੰਦੀ ਕਾਹਤੋਂ ਪੀਂਦਾ ਇੰਨੇ ਚਾਅ ਨਾਲ ਜੱਗ ਸਾਰਾ ਵੇ, ਮੈਂ ਵੀ ਅੱਜ ਪੀ ਕੇ ਵੇਖਣੀ। ਕਹਿੰਦੀ ਮੈਂ ਵੀ ਅੱਜ ਪੀ ਕੇ ਵੇਖਣੀ ਕੀ ਹੁੰਦਾ ਹੈ ਸ਼ਰਾਬ ਦਾ ਨਜ਼ਾਰਾ ਵੇ, ਮੈਂ ਵੀ ਅੱਜ ਪੀ ਕੇ ਵੇਖਣੀ। ਉਹ ਕਹਿੰਦਾ ਰਹਿਣ ਦੇ, ਰਹਿਣ ਦੇ, ਕਹਿੰਦਾ ਪੁੱਠਾ ਪੰਗਾ ਬੜਾ ਉਹ ਪੈ ਜਾਊਗਾ। ਕਹਿੰਦੀ ਕਿਵੇਂ? ਕਹਿੰਦਾ ਪਹਿਲਾਂ ਮੈਂ ਵੀ ਨਹੀਂ ਪੀਂਦਾ ਸੀ, ਮੇਰੇ ਯਾਰਾਂ ਦੋਸਤਾਂ ਨੇ ਪੈਗ ਲਵਾਤਾ ਇੱਕ, ਦੂਜੇ ਦਿਨ ਮੈਂ ਆਪ ਲਾ ਲਿਆ, ਤੀਜੇ ਦਿਨ ਵੀ ਆਪ ਲਿਆ, ਚੌਥੇ ਵੀ ਜਾਣੀ ਐਂ ਹੀ ਵਧ ਗਿਆ ਕੰਮ। ਹੁਣ ਪਤਾ ਕਹਿੰਦਾ ਜੇ ਪੀ ਲਈ ਇੱਕ ਵਾਰੀ ਨਿੱਤ ਚਿੱਤ ਕਰੂਗਾ, ਪੀਣ ਤੋਂ ਬਿਨਾਂ ਨਾ ਫਿਰ ਤੇਰਾ ਸਰੂਗਾ। ਪੀ ਲਈ ਇੱਕ ਵਾਰੀ ਨਿੱਤ ਚਿੱਤ ਕਰੂਗਾ, ਪੀਣ ਤੋਂ ਬਿਨਾਂ ਨਾ ਫਿਰ ਤੇਰਾ ਸਰੂਗਾ। ਕਹਿੰਦਾ ਦਿਨੇ ਵੀ ਤੂੰ ਪੈਗ ਹੱਥ ਫੜੇਂਗੀ, ਮੂੰਹ ਨੂੰ ਲੱਗ ਗਈ ਜੇ ਇੱਕ ਵਾਰੀ, ਕਹਿੰਦਾ ਠੇਕੇ ਤੋਂ ਮੰਗਾ ਕੇ ਪੀਆ ਕਰੇਂਗੀ, ਮੂੰਹ ਨੂੰ ਲੱਗ ਗਈ ਜੇ ਇੱਕ ਵਾਰੀ। ਤੇ ਤੁਹਾਡੇ ਭਰਾ ਦਾ ਹੀ ਗਾਣਾ ਲਿਖਿਆ, ਗਾਣੇ ਜਿੰਨੇ ਆਪਣੇ ਹਿੱਟ ਹੋਏ ਆ, ਵਾਢੀਆਂ ਤੋਂ ਪਹਿਲਾਂ ਪੇਕਿਆਂ ਨੂੰ ਗੇੜਾ ਕੱਢਿਆ, ਸਫਾਰੀ, ਵਿਚੋਲੇ ਦੇ ਕੇਸ ਕਰਨਾ, ਹੋਰ ਬਹੁਤ ਸਾਰੇ ਵਿਆਹ ਦੀ ਮੂਵੀ ਤੁਹਾਡੇ ਭਰਾ ਦੇ ਲਿਖੇ ਹੁੰਦੇ ਨਾ। ਤੇ ਸੁਣ ਲਓ ਗਾਣਾ ਬੜਾ ਪਿਆਰਾ ਹੈ। ਉਹ ਕਹਿੰਦੇ ਵੀ ਕੀ ਹੈ ਸ਼ਰਾਬ 'ਚ ਕੀ ਹੈ, ਮੈਂ ਵੀ ਅੱਜ ਪੀ ਕੇ ਵੇਖਣੀ, ਜਿਹੜੇ ਤੁਸੀਂ ਇੰਨੇ ਕੁੱਤੇ ਕੁੱਤੇ ਖਾਣੀ ਹੋਣ ਦੇ ਬਾਵਜੂਦ ਛੱਡਦੇ ਨਹੀਂ। ਹਾਂ ਸੁਣ ਲਓ ਕੀ ਕਹਿੰਦੀ, ਆ ਜਾ।
ਰੋਕਣ ਜਨਾਨੀਆਂ ਬੰਦੇ ਨਹੀਂ ਰੁਕਦੇ, ਕੌੜੀ ਹੁੰਦੀ ਤਾਂ ਵੀ ਬੜੇ ਚਾਅ ਨਾ ਚੁੱਕਦੇ, ਚਾਅ ਨਾ ਚੁੱਕਦੇ। ਰੋਕਣ ਜਨਾਨੀਆਂ ਬੰਦੇ ਨਹੀਂ ਰੁਕਦੇ, ਕੌੜੀ ਹੁੰਦੀ ਤਾਂ ਵੀ ਬੜੇ ਚਾਅ ਨਾ ਚੁੱਕਦੇ, ਚਾਅ ਨਾ ਚੁੱਕਦੇ। ਕਾਹ ਤੋਂ ਪੀਂਦਾ ਇਹਨੇ ਚਾਅ ਨਾ ਜੱਗ ਸਾਰਾ ਵੇ, ਮੈਂ ਵੀ ਪੀ ਕੇ ਅੱਜ ਵੇਖਣੀ ਕੀ ਹੁੰਦਾ ਏ ਸ਼ਰਾਬ ਦਾ ਨਜ਼ਾਰਾ ਵੇ, ਮੈਂ ਵੀ ਪੀ ਕੇ ਅੱਜ ਵੇਖਣੀ।
ਉਹ ਕਹਿੰਦਾ ਰਹਿਣ ਦੇ ਪੰਗਾ ਲੈਣ ਨੂੰ, ਕਹਿੰਦਾ ਖਰਚੇ ਤਾਂ ਮੇਰੇ ਹੀ ਨਹੀਂ ਲੋਟ ਆਉਂਦੇ, ਕਹਿੰਦਾ ਫਿਰ ਆਪਾਂ ਦੋ ਹੋ ਜਾਂਗੇ। ਕੀ ਕਹਿੰਦਾ? ਅੱਜ ਪੀ ਲਈ ਇੱਕ ਵਾਰੀ ਨਿੱਤ ਚਿੱਤ ਕਰੂਗਾ, ਹਾਏ ਨੀ ਪੀਣ ਤੋਂ ਬਿਨਾਂ ਨਾ ਫਿਰ ਤੇਰਾ ਸਰੂਗਾ। ਅੱਜ ਪੀ ਲਈ ਇੱਕ ਵਾਰੀ ਨਿੱਤ ਚਿੱਤ ਕਰੂਗਾ, ਉਹ ਪੀਣ ਤੋਂ ਬਿਨਾਂ ਨਾ ਫਿਰ ਤੇਰਾ ਸਰੂਗਾ। ਉਹ ਦਿਨੇ ਵੀ ਤੂੰ ਪੈਗ ਹੱਥ ਫੜੇਂਗੀ, ਮੂੰਹ ਨੂੰ ਲੱਗ ਗਈ ਜੇ ਇੱਕ ਵਾਰੀ। ਓ ਠੇਕੇ ਤੋਂ, ਹਾਏ ਨੀ ਠੇਕੇ ਤੋਂ, ਓ ਠੇਕੇ ਤੋਂ ਮੰਗਾ ਕੇ ਪੀਆ ਕਰੇਂਗੀ, ਮੂੰਹ ਨੂੰ ਲੱਗ ਗਈ ਜੇ ਇੱਕ ਵਾਰੀ। ਓ ਠੇਕੇ ਤੋਂ ਮੰਗਾ ਕੇ ਪੀਆ ਕਰੇਂਗੀ, ਮੂੰਹ ਨੂੰ ਲੱਗ ਗਈ ਜੇ ਇੱਕ ਵਾਰੀ। ਹਾਏ
ਰੋਕਣ ਜਨਾਨੀਆਂ ਬੰਦੇ ਨਹੀਂ ਰੁਕਦੇ, ਕੌੜੀ ਹੁੰਦੀ ਤਾਂ ਵੀ ਬੜੇ ਚਾਅ ਨਾ ਚੁੱਕਦੇ। ਰੋਕਣ ਜਨਾਨੀਆਂ ਬੰਦੇ ਨਹੀਂ ਰੁਕਦੇ, ਕੌੜੀ ਹੁੰਦੀ ਤਾਂ ਵੀ ਬੜੇ ਚਾਅ ਨਾਲ ਚੁੱਕਦੇ। ਕਾਹਤੋਂ ਪੀਂਦਾ ਏ ਨਸ਼ਾ ਨਾ ਜੱਟ ਸਾਰਾ ਵੇ, ਮੈਂ ਵੀ ਪੀ ਕੇ ਅੱਜ ਵੇਖਣੀ। ਕੀ ਹੁੰਦਾ ਏ ਸ਼ਰਾਬ ਦਾ ਨਜ਼ਾਰਾ ਵੇ, ਮੈਂ ਵੀ ਪੀ ਕੇ ਅੱਜ ਵੇਖਣੀ। ਕੀ ਹੁੰਦਾ ਏ ਸ਼ਰਾਬ ਦਾ ਨਜ਼ਾਰਾ ਵੇ, ਮੈਂ ਵੀ ਪੀ ਕੇ ਅੱਜ ਵੇਖਣੀ।
ਆ ਪੀਲੀ ਇੱਕ ਵਾਰੀ ਨਿੱਤ ਚਿੱਤ ਕਰੂਗਾ, ਪੀਣ ਤੋਂ ਬਿਨਾਂ ਨਾ ਫਿਰ ਤੇਰਾ ਸਰੂਗਾ। ਆ ਪੀਲੀ ਇੱਕ ਵਾਰੀ ਨਿੱਤ ਚਿੱਤ ਕਰੂਗਾ, ਪੀਣ ਤੋਂ ਬਿਨਾਂ ਨਾ ਫਿਰ ਤੇਰਾ ਸਰੂਗਾ। ਆ ਦਿਨੇ ਵੀ ਤੂੰ ਪੈਗ ਹੱਥ ਫੜੇਂਗੀ, ਮਨ ਲੱਗ ਗਈ ਜੇ ਇੱਕ ਵਾਰੀ। ਠੇਕੇ ਤੋਂ, ਠੇਕੇ ਤੋਂ, ਆ ਠੇਕੇ ਤੋਂ ਮੰਗਾ ਕੇ ਪੀਆ ਕਰੇਂਗੀ, ਮਨ ਲੱਗ ਗਈ ਜੇ ਇੱਕ ਵਾਰੀ। ਆ ਠੇਕੇ ਤੋਂ ਮੰਗਾ ਕੇ ਪੀਆ ਕਰੇਂਗੀ, ਮਨ ਲੱਗ ਗਈ ਜੇ ਇੱਕ ਵਾਰੀ। ਹਾਏ,
ਘੁੱਟ ਘੁੱਟ ਪਾ ਦੇ ਮੇਰਾ ਜੀ ਕਰੀ ਜਾਂਦਾ ਵੇ, ਪੀਣੀ ਏ ਜ਼ਰੂਰ ਮੇਰਾ ਦਿਲ ਜਰਾ ਆਂਦਾ ਵੇ। ਘੁੱਟ ਘੁੱਟ ਪਾ ਦੇ ਮੇਰਾ ਜੀ ਕਰੀ ਜਾਂਦਾ ਵੇ, ਪੀਣੀ ਏ ਜ਼ਰੂਰ ਮੇਰਾ ਦਿਲ ਜਰਾ ਆਂਦਾ ਵੇ। ਗੱਲ ਹੈ ਮਾਮੂਲੀ ਹੋਣਾ ਪਾਰਾ ਵੇ, ਮੈਂ ਵੀ ਪੀ ਕੇ ਅੱਜ ਵੇਖਣੀ। ਕੀ ਹੁੰਦਾ ਏ ਸ਼ਰਾਬ ਦਾ ਨਜ਼ਾਰਾ ਵੇ, ਮੈਂ ਵੀ ਪੀ ਕੇ ਅੱਜ ਵੇਖਣੀ। ਕੀ ਹੁੰਦਾ ਏ ਸ਼ਰਾਬ ਦਾ ਨਜ਼ਾਰਾ ਵੇ, ਮੈਂ ਵੀ ਪੀ ਕੇ ਅੱਜ ਵੇਖਣੀ।
ਉਹ ਕਹਿੰਦਾ ਵੀ ਰਹਿਣ ਦੇ ਪੰਗਾ ਲੈਣ ਨੂੰ। ਉਹ ਕਹਿੰਦੀ ਘੁੱਟ ਕੁ ਤੂੰ ਪਾ ਦੇ, ਮੇਰਾ ਜੀ ਕਰੀ ਜਾਂਦਾ ਵੀ ਪੀਣੀ ਆ ਜ਼ਰੂਰ, ਮੇਰਾ ਦਿਲ ਯਾਰਾ ਆਂਦਾ ਵੇ। ਕਹਿੰਦੀ ਗੱਲ ਐ ਮਾਮੂਲੀ ਹੋਣਾ ਭਾਰਾ ਵੇ, ਗੱਲ ਬਾਹਲੀ ਵੱਡੀ ਨਹੀਂ ਵੀ ਤੂੰ ਐਂ ਕਹੋ ਯਾਰ ਸ਼ਰਾਬ ਵਾਲਾ ਗਾਣਾ ਗਾਈ ਜਾਂਦਾ। ਉਹ ਕਹਿੰਦੀ ਵੀ ਤੁਸੀਂ ਛੱਡਦੇ ਕਿਉਂ ਨਹੀਂ, ਕਾਰਨ ਕੀ ਹੈ ਵੀ ਇਹ 'ਚ ਹੈ ਕੀ, ਕਰੰਟ ਕਿਹੜਾ ਹੈ ਚ ਵੀ ਤੁਸੀਂ ਵੀ ਬਾਅਦ ਚ ਤੁਹਾਨੂੰ ਐ ਵੀ ਸ਼ਹਿਦ ਵਾਂਗੂ ਲੱਗ ਜਾਂਦਾ, ਮੁੜ ਕੇ ਤੂੰ ਲੈਂਦਾ ਨਹੀਂ। ਉਹ ਗੱਲ ਆ ਹੈ ਕੀ ਕਹਿੰਦਾ, ਕਹਿੰਦੇ ਘੁੱਟ, ਉਹ ਕਹਿੰਦਾ ਵੀ ਛੱਡ ਪਰੇ ਘੁੱਟ ਕੱਢ। ਕਹਿੰਦਾ ਜਿਹੜੇ ਲੱਗੇ ਐ, ਜਿਹੜੇ ਅੱਜ ਬੋਤਲ ਬੋਤਲ ਪੀਂਦੇ, ਪਹਿਲਾਂ ਘੁੱਟ ਘੁੱਟ ਤੋਂ ਸ਼ੁਰੂ ਹੋਏ ਆ। ਕੀ ਕਹਿੰਦਾ? ਆ ਘੁੱਟ ਘੁੱਟ ਲਾਉਂਦੀ ਲਾਉਂਦੀ ਅੱਧੀ ਹਿੰਦ ਆ ਜਾਏਗੀ, ਫਿਰ ਵੱਧ ਜੂਗੀ ਡੋਜ਼ ਬੋਤਲ ਵੀ ਨਿਪਟਾ ਦੇਗੀ, ਬੋਤਲ ਵੀ ਨਿਪਟਾ ਦੇਗੀ। ਉਹ ਘੱਟ ਕੁੱਤੇ ਲਾਉਂਦੀ ਲਾਉਂਦੀ ਅੱਧੀ ਇਹਦੇ ਆ ਜਾਏਗੀ। ਫਿਰ ਵੱਧ ਜੂਗੀ ਡੋਜ਼ ਬੋਤਲ ਵੀ ਨਿਪਟਾ ਦੇਗੀ। ਉਹ ਘੁੱਟ ਕੁੱਤੇ ਲਾਉਂਦੀ ਲਾਉਂਦੀ ਅੱਧੀ ਤੇ ਆ ਜਾਏਗੀ। ਫਿਰ ਵੱਧ ਜੂਗੀ ਡੋਜ਼ ਬੋਤਲ ਵੀ ਨਿਪਟਾ ਦੇਗੀ। ਹੋ ਬਿਨਾਂ ਸਾਜ਼ਾਂ ਤੋਂ ਹੀ ਤਾਤਾ ਦੀਆ ਕਰੇਗੀ, ਬਿਨਾਂ ਸਾਜ਼ਾਂ ਤੋਂ ਹੀ ਤਾਤਾ ਦੀਆ ਕਰੇਗੀ। ਮਨ ਲੱਗ ਗਈ ਜੇ ਇੱਕ ਵਾਰੀ। ਠੇਕੇ ਦੋ, ਠੇਕੇ ਦੋ, ਆ ਠੇਕੇ ਤੋਂ ਮੰਗਾ ਕੇ ਵੀ ਆ ਕਰੇਗੀ। ਮਨ ਲੱਗ ਗਈ ਜੇ ਇੱਕ ਵਾਰੀ, ਠੇਕੇ ਤੋਂ ਮੰਗਾ ਕੇ ਵੀ ਆ ਕਰੇਗੀ। ਮਨ ਲੱਗ ਗਈ ਜੇ ਇੱਕ ਵਾਰੀ। ਨੀ ਓ ਨੀ ਓ
ਆਪ ਤੂੰ Sharif dildara ਨਿਤ ਪੀਣਾ ਵੇ, ਟੌਰ ਨਾਲ ਯਾਰਾਂ ਦੋਸਤਾਂ ਦੇ ਵਿੱਚ ਜੀਣਾ ਵੇ। ਆਪ ਤੂੰ Sharif dildara ਨਿਤ ਪੀਣਾ ਵੇ, ਟੌਰ ਨਾਲ ਯਾਰਾਂ ਦੋਸਤਾਂ ਦੇ ਵਿੱਚ ਜੀਣਾ ਵੇ। ਦਾਰੂ ਘੱਟ ਪਾਦੀ ਵੱਧ ਪਾਦੀ ਖਾਰਾ ਵੇ, ਮੈਂ ਵੀ ਪੀ ਕੇ ਅੱਜ ਵੇਖਣੀ ਕੀ ਹੁੰਦਾ ਏ ਸ਼ਰਾਬ ਦਾ ਨਜ਼ਾਰਾ ਵੇ। ਮੈਂ ਵੀ ਪੀ ਕੇ ਅੱਜ ਵੇਖਣੀ ਕੀ ਹੁੰਦਾ ਏ ਸ਼ਰਾਬ ਦਾ ਨਜ਼ਾਰਾ ਵੇ। ਮੈਂ ਵੀ ਪੀ ਕੇ ਅੱਜ ਵੇਖਣੀ।
ਓ ਭੈੜੀ ਹਾਨੀ ਟੋਟ, ਓ ਭੈੜੀ ਹਾਨੀ ਟੋਟ, ਮਨ ਤੇਰਾ ਨਾ ਫਿਰ ਸਊਗਾ। ਜੇ ਕਿਤੇ ਘਰੇ ਨਾ ਨਹੀਂ ਹੋਈ ਤੈਨੂੰ ਠੇਕੇ ਜਾਣਾ ਪਊਗਾ। ਕਹਿਰੀ ਘਰੇ ਨਹੀਂ ਹੁੰਦੀ ਤੇ ਟੋੜ ਭੈੜੀ ਐ, ਜੇ ਵੱਜ ਗਈ ਤਾਂ ਜੋ ਮਰਜ਼ੀ ਐ।
ਸ਼ਰਾਬ ਦੀ ਤੋੜ ਬੜੀ ਭੈੜੀ ਹੈ ਵੀ ਜਦੋਂ ਮਨ ਜਾ ਕਰ ਰਿਹਾ ਫਿਰ ਰੁਕਿਆ ਨਹੀਂ ਜਾਂਦਾ। ਕਹਿੰਦੇ ਵੀ ਐਂ ਨਾ ਉਦੋਂ ਕੱਚ ਦੇ ਅਧੀਏ ਚੱਲਦੇ ਹੁੰਦੇ ਸੀ, ਕੱਚ ਦੇ ਅਧੀਏ, ਤੇ ਕੋਈ ਬੰਦਾ ਥੋੜਾ ਜਿਹਾ ਮਾਤੜੀ ਸੀਗਾ, ਅਧੀਏ ਲੈਣ ਜਾ ਵੜਿਆ ਠੇਕੇ ਤੋਂ, ਤੋੜ ਵੱਜੀ ਕਿਤੇ ਵੀ ਉਹ ਜੀ ਕਿਤਾ ਲਈ ਹੈ ਨਾ, ਸਾਈਕਲ ਤੇ ਜਾ ਵੜਿਆ। ਆਉਂਦਾ ਆਉਂਦਾ ਕਿਤੇ ਸਾਈਕਲ ਤੋਂ ਡਿੱਗ ਪਿਆ, ਡਿੱਗ ਗਿਆ ਤੇ ਗਿੱਲਾ ਜਿਹਾ ਲੱਗਿਆ ਇੱਥੋਂ। ਕਹਿੰਦਾ ਹਾਏ ਓ ਰੱਬਾ ਖੂਨ ਹੀ ਹੋਵੇ। ਕਹਿਣ ਦਾ ਮਤਲਬ ਵੀ ਅਧੀਆ ਟੁੱਟਿਆ ਹੋਵੇ, ਖੂਨ ਹੋਵੇ ਤਾਂ ਹੋਵੇ, ਕੋਈ ਚੱਕਰ ਨਹੀਂ। ਭੈੜੀ ਹੈ ਨੀ ਟੋਟ ਮਨ ਤੇਰਾ ਨਾ ਫਿਰ ਸਊਗਾ, ਜੇ ਕਿਤੇ ਘਰੇ ਨਾ ਨਹੀਂ ਹੋਈ ਤੈਨੂੰ ਠੇਕੇ ਜਾਣਾ ਪਊਗਾ। ਓਏ ਸ਼ਰਾਬ ਲੈਣ ਵਾਲਿਆਂ ਦੀ ਲੀਚ ਖੜੇਗੀ, ਮੂੰਹ ਨੂੰ ਲੱਗ ਗਈ ਜੇ ਇੱਕ ਵਾਰੀ। ਓਏ ਠੇਕੇ ਤੋਂ, ਓਏ ਠੇਕੇ ਤੋਂ, ਹਾਏ ਠੇਕੇ ਤੋਂ, ਠੇਕੇ ਤੋਂ, ਓਏ ਠੇਕੇ ਤੋਂ ਮੰਗਾ ਕੇ ਵੀ ਆ ਕਰੇਗੀ, ਮੂੰਹ ਨੂੰ ਲੱਗ ਗਈ ਜੇ ਇੱਕ ਵਾਰੀ। ਓਏ ਠੇਕੇ ਤੋਂ ਮੰਗਾ ਕੇ ਵੀ ਆ ਕਰੇਗੀ, ਮੂੰਹ ਨੂੰ ਲੱਗ ਗਈ ਜੇ ਇੱਕ ਵਾਰੀ। ਠੇਕੇ ਤੋਂ ਮੰਗਾ ਕੇ ਵੀ ਆ ਕਰੇਗੀ, ਮੂੰਹ ਨੂੰ ਲੱਗ ਗਈ ਜੇ ਇੱਕ ਵਾਰੀ।
ਕੀ ਹੁੰਦਾ ਏ ਸ਼ਰਾਬ ਦਾ ਨਜ਼ਾਰਾ ਵੇ, ਮੈਂ ਵੀ ਪੀ ਕੇ ਅੱਜ ਵੇਖਣੀ।
ਓਏ ਠੇਕੇ ਤੋਂ ਮੰਗਾ ਕੇ ਵੀ ਆ ਕਰੇਗੀ, ਮੂੰਹ ਨੂੰ ਲੱਗ ਗਈ ਜੇ ਇੱਕ ਵਾਰੀ।
ਕੀ ਹੁੰਦਾ ਏ ਸ਼ਰਾਬ ਦਾ ਨਜ਼ਾਰਾ ਵੇ, ਮੈਂ ਵੀ ਪੀ ਕੇ ਅੱਜ ਵੇਖਣੀ।
ਆ ਨੀ ਓ ਆਪਾਂ ਵਾਢੀਆਂ ਤੋਂ ਪਹਿਲਾਂ।